ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਨਗਰ ਨਿਗਮ ਕਮਿਸ਼ਨਰ ਜਲੰਧਰ ਵਿਖੇ ਸਫਾਈ ਕਰਮਚਾਰੀਆਂ ਦੇ ਵੱਲੋਂ ਜੋ ਕਿ ਇਹ ਧਰਨਾ ਦਿੱਤਾ ਜਾ ਰਿਹਾ ਹੈ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਸਫਾਈ ਦੇ ਵਿੱਚ ਯੂਜ਼ ਹੋਣ ਵਾਲੇ ਜੋ ਚੀਜ਼ਾਂ ਨੇ, ਜੇਸੀਬੀ ਵਗੈਰਾ, ਟਰੱਕ ਵਗੈਰਾ, ਉਹ ਖੜੇ ਕਰ ਦਿੱਤੇ ਗਏ ਨੇ ਤੇ ਉਹਨਾਂ ਦੀ ਮੰਗ ਹੈ ਕਿ ਨਵੇਂ ਜੋ ਕਰਮਚਾਰੀ ਭਰਤੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਭਰਤੀ ਕੀਤਾ ਜਾਵੇ, ਕਿਉਂਕਿ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿੱਥੇ ਉਹਨਾਂ ਨੇ ਕਿਹਾ ਕਿ ਨਵੇਂ ਕਰਮਚਾਰੀਆਂ ਦੀ ਭਰਤੀ ਦਾ ਲੈਟਰ ਤਾਂ ਨਿਕਲ ਆਇਆ, ਪਰ ਨਵੇਂ ਕਰਮਚਾਰੀ ਭਰਤੀ ਨਹੀਂ ਕੀਤੇ ਜਾ ਰਹੇ। ਕਰਮਚਾਰੀਆਂ ਦੀ ਘਾਟ ਹੋਣ ਦੇ ਕਾਰਨ ਜੋ ਕੀ ਹੈ, ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਮੰਗ ਕੀਤੀ ਜਾਂਦੀ ਹੈ ਕਿ ਜੋ ਨਵੇਂ ਕਰਮਚਾਰੀ ਨੇ ਉਹਨਾਂ ਦੀਆਂ ਭਰਤੀ ਜਲਦੀ ਕੀਤੀ ਜਾਵੇ। ਸਰ, ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ ਜੋ ਅੱਜ ਧਰਨਾ ਦਿੱਤਾ
ਧਰਨਾ ਪ੍ਰਦਰਸ਼ਨ ਸੀਗਾ। ਸਰਕਾਰ ਨਗਰ ਨਿਗਮ ਵੱਲੋਂ 143 ਕਰੋੜ ਰੁਪਏ ਦਾ ਦਰਜਾ 4 ਕਰਮਚਾਰੀਆਂ ਵਾਸਤੇ ਇੱਕ ਠੇਕਾ ਦਿੱਤਾ ਜਾ ਰਿਹਾ ਹੈਗਾ ਆ। ਅਸੀਂ ਉਹ ਜਿਹੜਾ ਪ੍ਰਾਈਵੇਟੇਸ਼ਨ ਜਿਹੜੀ ਹੁਣ ਨਹੀਂ ਇੱਥੇ ਦੇਣੀ, ਉਹ ਠੇਕਾ ਨਹੀਂ ਦੇਣ ਦੇਣਾ, ਉਹ ਠੇਕਾ ਰੱਦ ਕੀਤਾ ਜਾਊਗਾ। ਦੂਸਰੀ ਸਾਡੀ ਜਿਹੜੀ ਮੰਗ ਇਹ ਸੀ ਵੀ 1196 ਬੰਦਿਆਂ ਦੀ ਸਾਡੀ ਭਰਤੀ ਦਾ ਸਰਕਾਰ ਵੱਲੋਂ ਮਨਜ਼ੂਰੀ ਸਾਨੂੰ ਆ ਚੁੱਕੀ ਪਈ ਹੈਗੀ ਆ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹਜੇ ਤੱਕ, ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਦਾ ਜਿੰਨਾ ਕਿ ਬੁਰਾ ਹਾਲ ਹੋ ਚੁੱਕਾ ਪਿਆ ਹੈਗਾ ਆ, ਮੁਲਾਜ਼ਮ ਬਹੁਤ ਜ਼ਿਆਦਾ ਘਾਟ ਹੈਗੀ ਮੁਲਾਜ਼ਮਾਂ ਦੀ। ਤੇ 1196 ਬੰਦਿਆਂ ਦੀ ਸਾਡੇ ਕੋਲ, ਜੇ ਤੁਹਾਡੇ ਕੋਲ ਮਨਜ਼ੂਰੀ ਹੈਗੀ ਤਾਂ ਤੁਸੀਂ ਰੱਖੋ।
ਜੀ।
ਜਿਹੜਾ ਕੰਮ ਹੋਵੇ, ਸ਼ਹਿਰ ਦਾ ਸੁਧਾਰ ਹੋਵੇ।
ਜੀ, ਜਿੱਦਾਂ ਤੁਸੀਂ ਦੱਸਿਆ ਕਿ ਕਰਮਚਾਰੀਆਂ ਦੀ ਘਾਟ ਹੈ, ਤੇ ਜਿਹੜੇ ਕਰਮਚਾਰੀ ਹੈ ਫਿਰ ਉਹਨਾਂ ਤੇ ਤਾਂ ਓਵਰਬਰਡਨ ਪੈ ਰਿਹਾ ਕੰਮ ਦਾ।
ਤਿੰਨ ਤਿੰਨ ਚਾਰ ਚਾਰ ਏਰੀਆ ਸਾਡੇ ਮੁਲਾਜ਼ਮ ਕਰ ਰਹੇ ਆ।
ਬਿਲਕੁਲ।
ਤਿੰਨ ਤਿੰਨ ਚਾਰ ਚਾਰ ਏਰੀਆ ਬੰਦੇ ਕਰ ਰਹੇ ਆ, ਉਹ ਬਿਲਕੁਲ ਉਹਨਾਂ ਦਾ ਸ਼ੋਸ਼ਣ ਆ। ਉਹਨਾਂ ਦਾ ਵਿਚਾਰੇ ਤਨਖਾਹ ਤਾਂ ਉਹੀ ਮਿਲਣੀ ਹੈ।
ਤਨਖਾਹਾਂ ਮਿਲ ਰਹੀਆਂ ਨੇ ਟਾਈਮ ਤੇ?
ਸੈਲਰੀ ਮਿਲ ਰਹੀ ਹੈ, ਹਾਂ, ਸੈਲਰੀ ਮਿਲ ਰਹੀ ਹੈ, ਸੈਲਰੀ ਮਿਲ ਰਹੀ ਹੈ। ਉਹ ਤਾਂ ਅਸੀਂ ਇਹਨਾਂ ਦੇ ਨੱਕ 'ਚ ਦਮ ਕਰਕੇ ਵੀ ਲੈਣੀ ਸੈਲਰੀ। ਜੇ ਨਹੀਂ ਦੋਗੇ ਤਾਂ ਅਸੀਂ ਤਾਂ ਕੰਮ ਬੰਦ ਕਰ ਦੇਣਾ ਸ਼ਹਿਰ ਦਾ ਵਿੱਚ।
ਅਗਲੀ ਕੀ ਰਣਨੀਤੀ ਰਹੇਗੀ?
ਅਗਲੀ ਸਾਡੀ ਇਹ ਰਣਨੀਤੀ ਹੈਗੀ ਆ ਵੀ ਅਸੀਂ ਜਿਹੜਾ ਸਾਡਾ ਪ੍ਰੋਟੈਸਟ ਇਹ ਜਾਰੀ ਰਹੂਗਾ। ਜੇ ਸਾਡੀਆਂ ਮੰਗਾਂ ਤੇ ਇਹਨਾਂ ਨੇ ਸਾਨੂੰ ਹੁਣ ਜਲਦ ਤੋਂ ਜਲਦ ਦੱਸਿਆ ਨਹੀਂ ਵੀ ਅਸੀਂ ਇੱਕ ਕੋਲ ਡੇਟ ਲੈਣੀ ਹੈ ਹੁਣ ਫਿਕਸ, ਵੀ ਅਸੀਂ ਇਸ ਡੇਟ ਤੋਂ ਆਪਣੇ ਭਰਤੀ ਸ਼ੁਰੂ ਕਰ ਦਿੱਤੀ ਜਾਊਗੀ।
ਜੀ ਸਰ, ਹਮੇਸ਼ਾ ਗੋਲੀ ਦੇ ਦਿੱਤੀ ਜਾਂਦੀ ਹੈਗੀ ਹੈ।
ਹੁਣ ਇਹ ਗੋਲੀਆਂ ਗੁਲੀਆਂ ਦੇਖੋ, ਅੱਗੇ ਅਸੀਂ ਇਹਨਾਂ ਕੋਲ ਨੱਕ ਵਿੱਚ ਦਮ ਕਰਕੇ ਜਿਹੜੀ ਮਨਜ਼ੂਰੀ ਵੀ ਅਸੀਂ ਲਿੱਤੀ ਹੈ ਨਾ, ਉਹ ਵੀ ਅਸੀਂ ਪ੍ਰੋਟੈਸਟ ਕਰਕੇ ਲਿੱਤੀ ਹੈਗੀ ਆ। ਤਾਂ ਹੁਣ ਵੀ ਜਿਹੜੀ ਹੈਗੀ ਅਸੀਂ ਆ ਇਹ ਭਰਤੀ ਕਰਵਾ ਕੇ ਹੀ ਰਵਾਂਗੇ ਅਸੀਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਨਗਰ ਨਿਗਮ ਕਰਮਚਾਰੀਆਂ ਦੇ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਨਵੀਂ ਭਰਤੀਆਂ ਜੋ ਕੀ ਹੈ ਲੋਕਾਂ ਦੀ ਕੀਤੀ ਜਾਵੇ, ਨਵੇਂ ਕਰਮਚਾਰੀ ਰੱਖੇ ਜਾਣ ਤਾਂ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਦੇ ਉੱਤੇ ਕੋਈ ਬਰਡਨ ਨਾ ਪਵੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸ ਦਈਏ ਕਿ ਕਾਫੀ ਕਰਮਚਾਰੀ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਸਫਾਈ ਕੰਮ ਦੇ ਵਿੱਚ ਜੋ ਟਰੱਕ ਵਗੈਰਾ ਜਾਂ ਬੁਲਡੋਜ਼ਰ ਵਗੈਰਾ ਯੂਜ਼ ਕੀਤੇ ਜਾਂਦੇ ਨੇ, ਉਹ ਵੀ ਇੱਥੇ ਅੱਜ ਸਫਾਈ ਕਰਮਚਾਰੀਆਂ ਦੇ ਵੱਲੋਂ ਖੜੇ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਕਰਮਚਾਰੀਆਂ ਦੀ ਭਰਤੀ ਨਹੀਂ ਕੀਤੀ ਜਾਂਦੀ ਹੈ ਤਾਂ ਹੋਰ ਵੀ ਤਿੱਖਾ ਸੰਘਰਸ਼ ਜੋ ਕਿ ਹੈ ਕੀਤਾ ਜਾਵੇਗਾ। ਇਸ ਦੇ ਨਾਲ ਹੀ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਜਲਦ ਤੋਂ ਜਲਦ ਜੋ ਕੀ ਹੈ ਨਵੇਂ ਕਰਮਚਾਰੀਆਂ ਦੀ ਭਰਤੀ ਕੀਤੀ ਜਾਵੇ, ਕਿਉਂਕਿ ਪੁਰਾਣੇ ਕਰਮਚਾਰੀਆਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨਵੇਂ ਕਰਮਚਾਰੀ ਜੋ ਨੇ ਉਹ ਘੱਟ ਨੇ ਤੇ ਜਿਸ ਦੇ ਮੱਦੇਨਜ਼ਰ ਪੁਰਾਣੇ ਕਰਮਚਾਰੀਆਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਅੱਜ ਨਗਰ ਨਿਗਮ ਕਮਿਸ਼ਨਰ ਜਲੰਧਰ ਵਿਖੇ ਸਫਾਈ ਕਰਮਚਾਰੀਆਂ ਦੇ ਵੱਲੋਂ ਜੋ ਕਿ ਇਹ ਧਰਨਾ ਦਿੱਤਾ ਜਾ ਰਿਹਾ ਹੈ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਸਫਾਈ ਦੇ ਵਿੱਚ ਯੂਜ਼ ਹੋਣ ਵਾਲੇ ਜੋ ਚੀਜ਼ਾਂ ਨੇ, ਜੇਸੀਬੀ ਵਗੈਰਾ, ਟਰੱਕ ਵਗੈਰਾ, ਉਹ ਖੜੇ ਕਰ ਦਿੱਤੇ ਗਏ ਨੇ ਤੇ ਉਹਨਾਂ ਦੀ ਮੰਗ ਹੈ ਕਿ ਨਵੇਂ ਜੋ ਕਰਮਚਾਰੀ ਭਰਤੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਭਰਤੀ ਕੀਤਾ ਜਾਵੇ, ਕਿਉਂਕਿ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿੱਥੇ ਉਹਨਾਂ ਨੇ ਕਿਹਾ ਕਿ ਨਵੇਂ ਕਰਮਚਾਰੀਆਂ ਦੀ ਭਰਤੀ ਦਾ ਲੈਟਰ ਤਾਂ ਨਿਕਲ ਆਇਆ, ਪਰ ਨਵੇਂ ਕਰਮਚਾਰੀ ਭਰਤੀ ਨਹੀਂ ਕੀਤੇ ਜਾ ਰਹੇ। ਕਰਮਚਾਰੀਆਂ ਦੀ ਘਾਟ ਹੋਣ ਦੇ ਕਾਰਨ ਜੋ ਕੀ ਹੈ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਮੰਗ ਕੀਤੀ ਜਾਂਦੀ ਹੈ ਕਿ ਜੋ ਨਵੇਂ ਕਰਮਚਾਰੀ ਨੇ ਉਹਨਾਂ ਦੀਆਂ ਭਰਤੀ ਜਲਦੀ ਕੀਤੀ ਜਾਵੇ। ਸਰ, ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ ਜੋ ਅੱਜ ਧਰਨਾ ਦਿੱਤਾ
ਧਰਨਾ ਪ੍ਰਦਰਸ਼ਨ ਸੀਗਾ। ਸਰਕਾਰ ਨਗਰ ਨਿਗਮ ਵੱਲੋਂ 143 ਕਰੋੜ ਰੁਪਏ ਦਾ ਦਰਜਾ 4 ਕਰਮਚਾਰੀਆਂ ਵਾਸਤੇ ਇੱਕ ਠੇਕਾ ਦਿੱਤਾ ਜਾ ਰਿਹਾ ਹੈਗਾ ਆ। ਅਸੀਂ ਉਹ ਜਿਹੜਾ ਪ੍ਰਾਈਵੇਟੇਸ਼ਨ ਜਿਹੜੀ ਹੁਣ ਨਹੀਂ ਇੱਥੇ ਦੇਣੀ, ਉਹ ਠੇਕਾ ਨਹੀਂ ਦੇਣ ਦੇਣਾ, ਉਹ ਠੇਕਾ ਰੱਦ ਕੀਤਾ ਜਾਊਗਾ। ਦੂਸਰੀ ਸਾਡੀ ਜਿਹੜੀ ਮੰਗ ਇਹ ਸੀ ਵੀ 1196 ਬੰਦਿਆਂ ਦੀ ਸਾਡੀ ਭਰਤੀ ਦਾ ਸਰਕਾਰ ਵੱਲੋਂ ਮਨਜ਼ੂਰੀ ਸਾਨੂੰ ਆ ਚੁੱਕੀ ਪਈ ਹੈਗੀ ਆ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹਜੇ ਤੱਕ, ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਦਾ ਜਿੰਨਾ ਕਿ ਬੁਰਾ ਹਾਲ ਹੋ ਚੁੱਕਾ ਪਿਆ ਹੈਗਾ ਆ, ਮੁਲਾਜ਼ਮ ਬਹੁਤ ਜ਼ਿਆਦਾ ਘਾਟ ਹੈਗੀ ਮੁਲਾਜ਼ਮਾਂ ਦੀ। ਤੇ 1196 ਬੰਦਿਆਂ ਦੀ ਸਾਡੇ ਕੋਲ ਜੇ ਤੁਹਾਡੇ ਕੋਲ ਮਨਜ਼ੂਰੀ ਹੈਗੀ ਤਾਂ ਤੁਸੀਂ ਰੱਖੋ, ਜਿਹਦਾ ਕੰਮ ਹੋਵੇ, ਸ਼ਹਿਰ ਦਾ ਸੁਧਾਰ ਹੋਵੇ।
ਜੀ। ਜੀ, ਜਿੱਦਾਂ ਤੁਸੀਂ ਦੱਸਿਆ ਕਿ ਕਰਮਚਾਰੀਆਂ ਦੀ ਘਾਟ ਹੈ ਤੇ ਜਿਹੜੇ ਕਰਮਚਾਰੀ ਹੈ ਫਿਰ ਉਹਨਾਂ ਤੇ ਤਾਂ ਓਵਰਬਰਡਨ ਪੈ ਰਿਹਾ ਕੰਮ ਦਾ।
ਤਿੰਨ ਤਿੰਨ ਚਾਰ ਚਾਰ ਏਰੀਆ ਸਾਡੇ ਮੁਲਾਜ਼ਮ ਕਰ ਰਹੇ ਆ।
ਬਿਲਕੁਲ।
ਤਿੰਨ ਤਿੰਨ ਚਾਰ ਚਾਰ ਏਰੀਆ ਬੰਦੇ ਕਰ ਰਹੇ ਆ, ਉਹ ਬਿਲਕੁਲ ਉਹਨਾਂ ਦਾ ਸ਼ੋਸ਼ਣ ਆ। ਉਹਨਾਂ ਦਾ ਵਿਚਾਰੇ ਤਨਖਾਹ ਤਾਂ ਉਹੀ ਮਿਲਣੀ ਹੈ।
ਤਨਖਾਹਾਂ ਮਿਲ ਰਹੀਆਂ ਨੇ ਟਾਈਮ ਤੇ?
ਸੈਲਰੀ ਮਿਲ ਰਹੀ ਹੈ, ਹਾਂ, ਸੈਲਰੀ ਮਿਲ ਰਹੀ ਹੈ, ਸੈਲਰੀ ਮਿਲ ਰਹੀ ਹੈ। ਉਹ ਤਾਂ ਅਸੀਂ ਇਹਨਾਂ ਦੇ ਨੱਕ 'ਚ ਦਮ ਕਰਕੇ ਵੀ ਲੈਣੀ ਸੈਲਰੀ। ਜੇ ਨਹੀਂ ਦੋਗੇ ਤਾਂ ਅਸੀਂ ਤਾਂ ਕੰਮ ਬੰਦ ਕਰ ਦੇਣਾ ਸ਼ਹਿਰ ਦਾ ਵਿੱਚ।
ਅਗਲੀ ਕੀ ਰਣਨੀਤੀ ਰਹੇਗੀ?
ਅਗਲੀ ਸਾਡੀ ਇਹ ਰਣਨੀਤੀ ਹੈਗੀ ਆ ਵੀ ਅਸੀਂ ਜਿਹੜਾ ਸਾਡਾ ਪ੍ਰੋਟੈਸਟ ਇਹ ਜਾਰੀ ਰਹੂਗਾ। ਜੇ ਸਾਡੀਆਂ ਮੰਗਾਂ ਤੇ ਇਹਨਾਂ ਨੇ ਸਾਨੂੰ ਹੁਣ ਜਲਦ ਤੋਂ ਜਲਦ ਦੱਸਿਆ ਨਹੀਂ ਵੀ ਅਸੀਂ ਇੱਕ ਕੋਲ ਡੇਟ ਲੈਣੀ ਹੈ ਹੁਣ ਫਿਕਸ, ਵੀ ਅਸੀਂ ਇਸ ਡੇਟ ਤੋਂ ਆਪਣੇ ਭਰਤੀ ਸ਼ੁਰੂ ਕਰ ਦਿੱਤੀ ਜਾਊਗੀ।
ਜੀ ਸਰ, ਹਮੇਸ਼ਾ ਗੋਲੀ ਦੇ ਦਿੱਤੀ ਜਾਂਦੀ ਹੈਗੀ ਹੈ।
ਹੁਣ ਇਹ ਗੋਲੀਆਂ ਗੁਲੀਆਂ ਦੇਖੋ, ਅੱਗੇ ਅਸੀਂ ਇਹਨਾਂ ਕੋਲ ਨੱਕ ਵਿੱਚ ਦਮ ਕਰਕੇ ਜਿਹੜੀ ਮਨਜ਼ੂਰੀ ਵੀ ਅਸੀਂ ਲਿੱਤੀ ਹੈ ਨਾ, ਉਹ ਵੀ ਅਸੀਂ ਪ੍ਰੋਟੈਸਟ ਕਰਕੇ ਲਿੱਤੀ ਹੈਗੀ ਆ।
ਤਾਂ ਹੁਣ ਵੀ ਜਿਹੜੀ ਹੈਗੀ ਅਸੀਂ ਆ ਇਹ ਭਰਤੀ ਕਰਵਾ ਕੇ ਹੀ ਰਵਾਂਗੇ ਅਸੀਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਨਗਰ ਨਿਗਮ ਕਰਮਚਾਰੀਆਂ ਦੇ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਨਵੀਂ ਭਰਤੀਆਂ ਜੋ ਕੀ ਹੈ ਲੋਕਾਂ ਦੀ ਕੀਤੀ ਜਾਵੇ, ਨਵੇਂ ਕਰਮਚਾਰੀ ਰੱਖੇ ਜਾਣ ਤਾਂ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਦੇ ਉੱਤੇ ਕੋਈ ਬਰਡਨ ਨਾ ਪਵੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸ ਦਈਏ ਕਿ ਕਾਫੀ ਕਰਮਚਾਰੀ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਸਫਾਈ ਕੰਮ ਦੇ ਵਿੱਚ ਜੋ ਟਰੱਕ ਵਗੈਰਾ ਜਾਂ ਬੁਲਡੋਜ਼ਰ ਵਗੈਰਾ ਯੂਜ਼ ਕੀਤੇ ਜਾਂਦੇ ਨੇ, ਉਹ ਵੀ ਇੱਥੇ ਅੱਜ ਸਫਾਈ ਕਰਮਚਾਰੀਆਂ ਦੇ ਵੱਲੋਂ ਖੜੇ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਕਰਮਚਾਰੀਆਂ ਦੀ ਭਰਤੀ ਨਹੀਂ ਕੀਤੀ ਜਾਂਦੀ ਹੈ ਤਾਂ ਹੋਰ ਵੀ ਤਿੱਖਾ ਸੰਘਰਸ਼ ਜੋ ਕੀ ਹੈ ਕੀਤਾ ਜਾਵੇਗਾ। ਇਸ ਦੇ ਨਾਲ ਹੀ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਜਲਦ ਤੋਂ ਜਲਦ ਜੋ ਕੀ ਹੈ ਨਵੇਂ ਕਰਮਚਾਰੀਆਂ ਦੀ ਭਰਤੀ ਕੀਤੀ ਜਾਵੇ, ਕਿਉਂਕਿ ਪੁਰਾਣੇ ਕਰਮਚਾਰੀਆਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨਵੇਂ ਕਰਮਚਾਰੀ ਜੋ ਨੇ ਉਹ ਘੱਟ ਨੇ ਤੇ ਜਿਸ ਦੇ ਮੱਦੇਨਜ਼ਰ ਪੁਰਾਣੇ ਕਰਮਚਾਰੀਆਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਅੱਜ ਨਗਰ ਨਿਗਮ ਕਮਿਸ਼ਨਰ ਜਲੰਧਰ ਵਿਖੇ ਸਫਾਈ ਕਰਮਚਾਰੀਆਂ ਦੇ ਵੱਲੋਂ ਜੋ ਕਿ ਇਹ ਧਰਨਾ ਦਿੱਤਾ ਜਾ ਰਿਹਾ ਹੈ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਸਫਾਈ ਦੇ ਵਿੱਚ ਯੂਜ਼ ਹੋਣ ਵਾਲੇ ਜੋ ਚੀਜ਼ਾਂ ਨੇ, ਜੇਸੀਬੀ ਵਗੈਰਾ, ਟਰੱਕ ਵਗੈਰਾ, ਉਹ ਖੜੇ ਕਰ ਦਿੱਤੇ ਗਏ ਨੇ ਤੇ ਉਹਨਾਂ ਦੀ ਮੰਗ ਹੈ ਕਿ ਨਵੇਂ ਜੋ ਕਰਮਚਾਰੀ ਭਰਤੀ ਕੀਤੇ ਜਾ ਰਹੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਭਰਤੀ ਕੀਤਾ ਜਾਵੇ, ਕਿਉਂਕਿ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿੱਥੇ ਉਹਨਾਂ ਨੇ ਕਿਹਾ ਕਿ ਨਵੇਂ ਕਰਮਚਾਰੀਆਂ ਦੀ ਭਰਤੀ ਦਾ ਲੈਟਰ ਤਾਂ ਨਿਕਲ ਆਇਆ, ਪਰ ਨਵੇਂ ਕਰਮਚਾਰੀ ਭਰਤੀ ਨਹੀਂ ਕੀਤੇ ਜਾ ਰਹੇ। ਕਰਮਚਾਰੀਆਂ ਦੀ ਘਾਟ ਹੋਣ ਦੇ ਕਾਰਨ ਜੋ ਕੀ ਹੈ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਮੰਗ ਕੀਤੀ ਜਾਂਦੀ ਹੈ ਕਿ ਜੋ ਨਵੇਂ ਕਰਮਚਾਰੀ ਨੇ ਉਹਨਾਂ ਦੀਆਂ ਭਰਤੀ ਜਲਦੀ ਕੀਤੀ ਜਾਵੇ। ਸਰ, ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਕੀ ਕਾਰਨ ਹੈ ਜੋ ਅੱਜ ਧਰਨਾ ਦਿੱਤਾ
ਧਰਨਾ ਪ੍ਰਦਰਸ਼ਨ ਸੀਗਾ। ਸਰਕਾਰ ਨਗਰ ਨਿਗਮ ਵੱਲੋਂ 143 ਕਰੋੜ ਰੁਪਏ ਦਾ ਦਰਜਾ 4 ਕਰਮਚਾਰੀਆਂ ਵਾਸਤੇ ਇੱਕ ਠੇਕਾ ਦਿੱਤਾ ਜਾ ਰਿਹਾ ਹੈਗਾ ਆ। ਅਸੀਂ ਉਹ ਜਿਹੜਾ ਪ੍ਰਾਈਵੇਟੇਸ਼ਨ ਜਿਹੜੀ ਹੁਣ ਨਹੀਂ ਇੱਥੇ ਦੇਣੀ, ਉਹ ਠੇਕਾ ਨਹੀਂ ਦੇਣ ਦੇਣਾ, ਉਹ ਠੇਕਾ ਰੱਦ ਕੀਤਾ ਜਾਊਗਾ। ਦੂਸਰੀ ਸਾਡੀ ਜਿਹੜੀ ਮੰਗ ਇਹ ਸੀ ਵੀ 1196 ਬੰਦਿਆਂ ਦੀ ਸਾਡੀ ਭਰਤੀ ਦਾ ਸਰਕਾਰ ਵੱਲੋਂ ਮਨਜ਼ੂਰੀ ਸਾਨੂੰ ਆ ਚੁੱਕੀ ਪਈ ਹੈਗੀ ਆ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹਜੇ ਤੱਕ, ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਦਾ ਜਿੰਨਾ ਕਿ ਬੁਰਾ ਹਾਲ ਹੋ ਚੁੱਕਾ ਪਿਆ ਹੈਗਾ ਆ, ਮੁਲਾਜ਼ਮ ਬਹੁਤ ਜ਼ਿਆਦਾ ਘਾਟ ਹੈਗੀ ਮੁਲਾਜ਼ਮਾਂ ਦੀ। ਤੇ 1196 ਬੰਦਿਆਂ ਦੀ ਸਾਡੇ ਕੋਲ ਜੇ ਤੁਹਾਡੇ ਕੋਲ ਮਨਜ਼ੂਰੀ ਹੈਗੀ ਤਾਂ ਤੁਸੀਂ ਰੱਖੋ, ਜਿਹੜਾ ਕੰਮ ਹੋਵੇ, ਸ਼ਹਿਰ ਦਾ ਸੁਧਾਰ ਹੋਵੇ।
ਜੀ। ਜੀ, ਜਿੱਦਾਂ ਤੁਸੀਂ ਦੱਸਿਆ ਕਿ ਕਰਮਚਾਰੀਆਂ ਦੀ ਘਾਟ ਹੈ ਤੇ ਜਿਹੜੇ ਕਰਮਚਾਰੀ ਹੈ ਫਿਰ ਉਹਨਾਂ ਤੇ ਤਾਂ ਓਵਰਬਰਡਨ ਪੈ ਰਿਹਾ ਕੰਮ ਦਾ।
ਤਿੰਨ ਤਿੰਨ ਚਾਰ ਚਾਰ ਏਰੀਆ ਸਾਡੇ ਮੁਲਾਜ਼ਮ ਕਰ ਰਹੇ ਆ।
ਬਿਲਕੁਲ।
ਤਿੰਨ ਤਿੰਨ ਚਾਰ ਚਾਰ ਏਰੀਆ ਬੰਦੇ ਕਰ ਰਹੇ ਆ, ਉਹ ਬਿਲਕੁਲ ਉਹਨਾਂ ਦੇ ਸ਼ੋਸ਼ਣ ਆ। ਉਹਨਾਂ ਦਾ ਵਿਚਾਰੇ ਤਨਖਾਹ ਤਾਂ ਉਹੀ ਮਿਲਣੀ ਹੈ।
ਤਨਖਾਹਾਂ ਮਿਲ ਰਹੀਆਂ ਨੇ ਟਾਈਮ ਤੇ?
ਸੈਲਰੀ ਮਿਲ ਰਹੀ ਹੈ, ਹਾਂ, ਸੈਲਰੀ ਮਿਲ ਰਹੀ ਹੈ, ਸੈਲਰੀ ਮਿਲ ਰਹੀ ਹੈ। ਉਹ ਤਾਂ ਅਸੀਂ ਇਹਨਾਂ ਦੇ ਨੱਕ 'ਚ ਦਮ ਕਰਕੇ ਵੀ ਲੈਣੀ ਸੈਲਰੀ। ਜੇ ਨਹੀਂ ਦੋਗੇ ਤਾਂ ਅਸੀਂ ਤਾਂ ਕੰਮ ਬੰਦ ਕਰ ਦੇਣਾ ਸ਼ਹਿਰ ਦਾ ਵਿੱਚ।
ਅਗਲੀ ਕੀ ਰਣਨੀਤੀ ਰਹੇਗੀ?
ਅਗਲੀ ਸਾਡੀ ਇਹ ਰਣਨੀਤੀ ਹੈਗੀ ਆ ਵੀ ਅਸੀਂ ਜਿਹੜਾ ਸਾਡਾ ਪ੍ਰੋਟੈਸਟ ਇਹ ਜਾਰੀ ਰਹੂਗਾ। ਜੇ ਸਾਡੀਆਂ ਮੰਗਾਂ ਤੇ ਇਹਨਾਂ ਨੇ ਸਾਨੂੰ ਹੁਣ ਜਲਦ ਤੋਂ ਜਲਦ ਦੱਸਿਆ ਨਹੀਂ ਵੀ ਅਸੀਂ ਇੱਕ ਕੋਲ ਡੇਟ ਲੈਣੀ ਹੈ ਹੁਣ ਫਿਕਸ ਵੀ ਅਸੀਂ ਇਸ ਡੇਟ ਤੋਂ ਆਪਣੇ ਭਰਤੀ ਸ਼ੁਰੂ ਕਰ ਦਿੱਤੀ ਜਾਊਗੀ।
ਜੀ ਸਰ, ਹਮੇਸ਼ਾ ਗੋਲੀ ਦੇ ਦਿੱਤੀ ਜਾਂਦੀ ਹੈਗੀ ਹੈ।
ਹੁਣ ਇਹ ਗੋਲੀਆਂ ਗੁਲੀਆਂ ਦੇਖੋ, ਅੱਗੇ ਅਸੀਂ ਇਹਨਾਂ ਕੋ ਨੱਕ ਵਿੱਚ ਦਮ ਕਰਕੇ ਜਿਹੜੀ ਮਨਜ਼ੂਰੀ ਵੀ ਅਸੀਂ ਲਿੱਤੀ ਹੈ ਨਾ, ਉਹ ਵੀ ਅਸੀਂ ਪ੍ਰੋਟੈਸਟ ਕਰਕੇ ਲਿੱਤੀ ਹੈਗੀ ਆ। ਤਾਂ ਹੁਣ ਵੀ ਜਿਹੜੀ ਹੈਗੀ ਅਸੀਂ ਆ ਇਹ ਭਰਤੀ ਕਰਵਾ ਕੇ ਹੀ ਰਵਾਂਗੇ ਅਸੀਂ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਨਗਰ ਨਿਗਮ ਕਰਮਚਾਰੀਆਂ ਦੇ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਨਵੀਂ ਭਰਤੀਆਂ ਜੋ ਕੀ ਹੈ ਲੋਕਾਂ ਦੀ ਕੀਤੀ ਜਾਵੇ, ਨਵੇਂ ਕਰਮਚਾਰੀ ਰੱਖੇ ਜਾਣ ਤਾਂ ਜੋ ਪੁਰਾਣੇ ਕਰਮਚਾਰੀ ਨੇ ਉਹਨਾਂ ਦੇ ਉੱਤੇ ਕੋਈ ਬਰਡਨ ਨਾ ਪਵੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਦੱਸ ਦਈਏ ਕਿ ਕਾਫੀ ਕਰਮਚਾਰੀ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਸਫਾਈ ਕੰਮ ਦੇ ਵਿੱਚ ਜੋ ਟਰੱਕ ਵਗੈਰਾ ਜਾਂ ਬੁਲਡੋਜ਼ਰ ਵਗੈਰਾ ਯੂਜ਼ ਕੀਤੇ ਜਾਂਦੇ ਨੇ, ਉਹ ਵੀ ਇੱਥੇ ਅੱਜ ਸਫਾਈ ਕਰਮਚਾਰੀਆਂ ਦੇ ਵੱਲੋਂ ਖੜੇ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਕਰਮਚਾਰੀਆਂ ਦੀ ਭਰਤੀ ਨਹੀਂ ਕੀਤੀ ਜਾਂਦੀ ਹੈ ਤਾਂ ਹੋਰ ਵੀ ਤਿੱਖਾ ਸੰਘਰਸ਼ ਜੋ ਕੀ ਹੈ ਕੀਤਾ ਜਾਵੇਗਾ। ਇਸ ਦੇ ਨਾਲ ਹੀ ਗੱਲਬਾਤ ਕੀਤੀ ਪ੍ਰਧਾਨ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਜਲਦ ਤੋਂ ਜਲਦ ਜੋ ਕੀ ਹੈ ਨਵੇਂ ਕਰਮਚਾਰੀਆਂ ਦੀ ਭਰਤੀ ਕੀਤੀ ਜਾਵੇ, ਕਿਉਂਕਿ ਪੁਰਾਣੇ ਕਰਮਚਾਰੀਆਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਨਵੇਂ ਕਰਮਚਾਰੀ ਜੋ ਨੇ ਉਹ ਘੱਟ ਨੇ ਤੇ ਜਿਸ ਦੇ ਮੱਦੇਨਜ਼ਰ ਪੁਰਾਣੇ ਕਰਮਚਾਰੀਆਂ ਤੇ ਕੰਮ ਦਾ ਅਸਰ ਜ਼ਿਆਦਾ ਹੋ ਰਿਹਾ ਹੈ। ਦੈਨਿਕ ਸਵੇਰਾ ਤੋਂ ਕੈਮਰਾਮੈਨ ਵਿਪਨ ਦੇ ਨਾਲ ਸਮ੍ਰਿਤੀ ਤਿਵਾਰੀ ਦੀ ਰਿਪੋਰਟ।